ਜਨਵਰੀ ਤੋਂ ਲੈ ਕੇ 23 ਜਨਵਰੀ ਤੱਕ ਜਿਹੜਾ ਹੈਗਾ ਸਵਦੇਸ਼ੀ ਜਾਗਰਣ ਮੰਚ ਵੱਲੋਂ ਰਨ ਫਾਰ ਸਵਦੇਸ਼ੀ ਦੇ ਨਾਮ ਤੇ ਜਿਹੜੀ ਹੈਗੀ ਹੈ ਇੱਕ ਜਾਗਰੂਕਤਾ ਮੁਹਿੰਮ ਚਲਾਈ ਜਾ ਰਹੀ ਹੈ, ਜਿਹੜੀ
वंदे मातरम। जब बाजार जाएंगे, सामान स्वदेशी लाएंगे। जब बाजार जाएंगे, सामान स्वदेशी लाएंगे। ਜਿਹੜੇ ਸਾਡੇ ਦੇਸ਼ ਦੇ ਯੁਵਾ ਸ਼ਕਤੀ ਹੈ, ਆਪਣੇ ਪੰਜਾਬ ਦੀ ਯੁਵਾ ਸ਼ਕਤੀ ਹੈ।
ਹਰ ਸਕੂਲ, ਹਰ ਕਾਲਜ ਦੇ ਵਿੱਚ ਅਸੀਂ ਜਾਣਾ ਹੈ।
ਬੱਬੀ ਦਾਣੇ ਵਾਲੇ ਆਪਣੇ ਜਿਹੜੇ ਜ਼ਿਲ੍ਹਾ ਸੰਯੋਜਕ ਹੈ ਸਵਦੇਸ਼ੀ ਜਾਗਰਣ ਮੰਚ ਦੇ, ਇਹਨਾਂ ਦੇ ਨੇਤਰਤਵ ਵਿੱਚ ਇੱਕ ਆਪਾਂ ਮੀਟਿੰਗ ਕੀਤੀ ਹੈ।
ਕਿ ਇੱਥੇ ਹਿੰਦੁਸਤਾਨ 'ਚ ਵੱਡੀਆਂ ਕੰਪਨੀਆਂ ਨੇ ਡੇਰਾ ਲਾਇਆ ਹੋਇਆ, ਛੋਟੀਆਂ-ਛੋਟੀਆਂ ਚੀਜ਼ਾਂ, ਜਿਸ ਤਰ੍ਹਾਂ ਮੋਦੀ ਜੀ ਵੀ ਕਹਿੰਦੇ ਹੁੰਦੇ ਨੇ ਵੀ ਇੱਕ ਪੈਨਸਲ ਤੋਂ ਲੈ ਕੇ ਇੱਕ ਗਣੇਸ਼ ਜੀ ਦੀ ਮੂਰਤੀ ਵੀ ਜਿਹੜੀ ਹੈਗੀ ਹੈ ਚਾਈਨਾ ਤੋਂ ਜਾਂ ਹੋਰ ਕਿਤੋਂ ਬਾਹਰੋਂ ਦੇਸ਼ਾਂ 'ਚੋਂ ਆਉਂਦੀ ਹੈ।
ਇਹ ਅਭਿਆਨ ਜਿਹੜਾ ਅਸੀਂ ਸਵਾਮੀ ਵਿਵੇਕਾਨੰਦ ਜਯੰਤੀ 12 ਜਨਵਰੀ ਤੋਂ ਲੈ ਕੇ ਸੁਭਾਸ਼ ਚੰਦਰ ਬੋਸ ਜੀ ਦੀ ਜਯੰਤੀ 23 ਜਨਵਰੀ ਤੱਕ।
ਤੇ ਇਹ ਚੀਜ਼ ਲੈ ਕੇ ਜਾਣਾ ਚਾਹੁੰਦੇ ਆ ਵੀ ਜੋ ਵੀ ਚੀਜ਼ ਖਰੀਦਣੀ ਹੈ ਹਿੰਦੁਸਤਾਨ ਦੀ ਬਣੀ ਹੋਵੇ, ਜਿਹਦੇ ਨਾਲ ਸਾਡੇ ਇੱਥੋਂ ਦੇ ਵਪਾਰੀ ਨੂੰ, ਇੱਥੋਂ ਦੇ ਮਜ਼ਦੂਰ ਨੂੰ, ਇੱਥੋਂ ਦੇ ਹਰ ਬੱਚੇ ਨੂੰ ਮਤਲਬ ਜਿਹੜਾ ਹੈਗਾ ਉਹਦੇ ਬਾਰੇ ਨੌਲੇਜ ਹੋਵੇ। ਤੇ ਅੱਜ ਸਵਦੇਸ਼ੀ ਜਾਗਰਣ ਮੰਚ ਤੋਂ ਸ਼੍ਰੀ ਵਿਨੇ ਜੀ ਜਿਹੜੇ ਇੱਥੇ ਮਾਨਸਾ ਪਧਾਰੇ ਨੇ, ਅਸੀਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। 12 ਜਨਵਰੀ ਤੋਂ ਲੈ ਕੇ 23 ਜਨਵਰੀ ਤੱਕ ਜਿਹੜਾ ਹੈਗਾ ਸਵਦੇਸ਼ੀ ਜਾਗਰਣ ਮੰਚ ਵੱਲੋਂ ਰਨ ਫਾਰ ਸਵਦੇਸ਼ੀ ਦੇ ਨਾਮ ਤੇ ਜਿਹੜੀ ਹੈਗੀ ਹੈ ਇੱਕ ਜਾਗਰੂਕਤਾ ਮੁਹਿੰਮ ਚਲਾਈ ਜਾ ਰਹੀ ਹੈ, ਜਿਹੜੀ ਕਿ ਹਰ ਸਕੂਲ, ਹਰ ਕਾਲਜ ਦੇ ਵਿੱਚ ਅਸੀਂ ਜਾਣਾ ਹੈ। ਅਸਲ ਦੇ ਵਿੱਚ ਕੀ ਹੈ, ਸਵਦੇਸ਼ੀ ਜਾਗਰਣ ਮੰਚ ਜਿਹੜਾ ਹੈਗਾ ਉਹ ਸਾਡੇ ਦੇਸ਼ ਦੇ ਲੋਕਾਂ ਨੂੰ, ਸਾਡੇ ਬੱਚਿਆਂ ਨੂੰ ਮਤਲਬ ਇੱਕ ਜਾਗਰੂਕ ਕਰਨਾ ਹੈ ਵੀ ਜਿਹੜੀਆਂ ਚੀਜ਼ਾਂ ਜੋ ਜਿਸ ਤਰ੍ਹਾਂ ਵਿਨੇ ਜੀ ਨੇ ਦੱਸਿਆ ਹੈ ਵੀ ਬਾਹਰੋਂ ਆ ਕੇ ਇੱਥੇ ਹਿੰਦੁਸਤਾਨ 'ਚ ਵੱਡੀਆਂ ਕੰਪਨੀਆਂ ਨੇ ਡੇਰਾ ਲਾਇਆ ਹੋਇਆ, ਛੋਟੀਆਂ-ਛੋਟੀਆਂ ਚੀਜ਼ਾਂ, ਜਿਸ ਤਰ੍ਹਾਂ ਮੋਦੀ ਜੀ ਵੀ ਕਹਿੰਦੇ ਹੁੰਦੇ ਨੇ ਵੀ ਇੱਕ ਪੈਨਸਲ ਤੋਂ ਲੈ ਕੇ ਇੱਕ ਗਣੇਸ਼ ਜੀ ਦੀ ਮੂਰਤੀ ਵੀ ਜਿਹੜੀ ਹੈਗੀ ਹੈ ਚਾਈਨਾ ਤੋਂ ਜਾਂ ਹੋਰ ਕਿਤੋਂ ਬਾਹਰੋਂ ਦੇਸ਼ਾਂ 'ਚੋਂ ਆਉਂਦੀ ਹੈ। ਮੋਦੀ ਜੀ ਦੀ ਸਰਕਾਰ ਨੇ ਵੀ ਆਪਣਾ ਜਿਹੜਾ ਹੈਗਾ ਚਲਾਇਆ ਹੋਇਆ ਮੇਕ ਇਨ ਇੰਡੀਆ, ਉਸੇ ਚੀਜ਼ ਨੂੰ, ਉਸੇ ਤਹਿਤ ਨੂੰ ਅਸੀਂ ਸਾਰੇ ਹਿੰਦੁਸਤਾਨ ਦੇ ਵਿੱਚ ਇਹ ਚੀਜ਼ ਲੈ ਕੇ ਜਾਣਾ ਚਾਹੁੰਦੇ ਆ ਵੀ ਜੋ ਵੀ ਚੀਜ਼ ਖਰੀਦਣੀ ਹੈ ਹਿੰਦੁਸਤਾਨ ਦੀ ਬਣੀ ਹੋਵੇ, ਜਿਹਦੇ ਨਾਲ ਸਾਡੇ ਇੱਥੋਂ ਦੇ ਵਪਾਰੀ ਨੂੰ, ਇੱਥੋਂ ਦੇ ਮਜ਼ਦੂਰ ਨੂੰ, ਇੱਥੋਂ ਦੇ ਹਰ ਬੱਚੇ ਨੂੰ ਮਤਲਬ ਜਿਹੜਾ ਹੈਗਾ ਉਹਦੇ ਬਾਰੇ ਨੌਲੇਜ ਹੋਵੇ ਤੇ ਸਾਡਾ ਜਿਹੜਾ ਹਿੰਦੁਸਤਾਨ ਦੀ ਇਕਨੋਮੀ ਵੀ ਮਜ਼ਬੂਤ ਹੋਵੇ। ਉਹਦੇ ਲਈ ਅੱਜ ਵਿਨੇ ਜੀ ਆਏ ਨੇ। ਅਸੀਂ ਸਾਰੇ ਸਾਡੇ ਜਿਹੜੇ ਹੈਗੇ ਆ ਸੱਜਣ ਮਿੱਤਰ ਇੱਥੇ ਮੀਟਿੰਗ ਕੀਤੀ ਹੈ ਇਹਨਾਂ ਨਾਲ। 12 ਜਨਵਰੀ ਤੋਂ ਸ਼੍ਰੀ ਵਿਵੇਕਾਨੰਦ ਜੀ ਦੇ ਆਪਣਾ ਉਹਨਾਂ ਦੇ ਜਨਮ ਦਿਨ ਤੋਂ ਲੈ ਕੇ 23 ਜਨਵਰੀ ਸੁਭਾਸ਼ ਚੰਦਰ ਬੋਸ ਜੀ ਦਾ ਜਿਹੜਾ ਹੈਗਾ ਜਨਮ ਦਿਹਾੜਾ ਹੈ। ਉਸ ਟਾਈਮ ਪੀਰੀਅਡ ਦੇ ਵਿੱਚ ਸਾਡੀ ਜਿਹੜੀ ਹੈਗੀ ਹੈ ਕੋਸ਼ਿਸ਼ ਹੋਊਗੀ ਵੀ ਹਰ ਸਕੂਲ, ਹਰ ਕਾਲਜ ਤੱਕ ਜਿਹੜਾ ਹੈਗਾ ਅਸੀਂ ਨੌਜਵਾਨ ਬੱਚੇ ਬੱਚੀਆਂ ਨੂੰ ਇਹ ਸੰਦੇਸ਼ ਦਈਏ, ਰਨ ਫੋਰ ਸਵਦੇਸ਼ੀ। ਇੰਨਾ ਹੀ ਕਹਿੰਦਾ ਹੋਇਆ ਮੈਂ ਫੇਰ ਸਾਰਿਆਂ ਦਾ, ਵਿਨੇ ਜੀ ਦਾ ਤੇ ਇਹਨਾਂ ਦੀ ਸਾਰੀ ਟੀਮ ਦਾ, ਮਾਨਸਾ ਤੋਂ ਮੇਰੇ ਸੱਜਣ ਨੇ ਜਿਹੜੇ, ਇਹਨਾਂ ਦਾ ਧੰਨਵਾਦ ਕਰਦਾ ਹਾਂ। ਜੈ ਹਿੰਦ।
ਵਿਨੇ ਕੁਮਾਰ, ਸਵਦੇਸ਼ੀ ਜਾਗਰਣ ਮੰਚ ਪੰਜਾਬ। ਅੱਜ ਅਸੀਂ ਮਾਨਸਾ ਜ਼ਿਲ੍ਹੇ ਵਿੱਚ ਬੱਬੀ ਦਾਣੇ ਵਾਲੇ, ਆਪਣੇ ਜਿਹੜੇ ਜ਼ਿਲ੍ਹਾ ਸੰਯੋਜਕ ਹੈ ਸਵਦੇਸ਼ੀ ਜਾਗਰਣ ਮੰਚ ਦੇ, ਇਹਨਾਂ ਦੇ ਨੇਤਰਤਵ ਵਿੱਚ ਇੱਕ ਆਪਾਂ ਮੀਟਿੰਗ ਕੀਤੀ ਹੈ। ਉਹਦੇ ਤਹਿਤ ਅਸੀਂ ਮਾਨਸਾ ਜ਼ਿਲ੍ਹੇ ਦੇ ਪ੍ਰਤੇਕ ਸਕੂਲ ਵਿੱਚ ਰਨ ਫॉर ਸਵਦੇਸ਼ੀ, ਯਾਨੀ ਜਿਹੜੇ ਬੱਚੇ ਨੇ ਸਕੂਲ ਦੇ ਔਰ ਕਾਲਜ ਦੇ ਬੱਚੇ ਨੇ, ਉਹ ਸਵਦੇਸ਼ੀ ਦੇ ਨਾਮ ਦੇ ਉੱਤੇ ਦੌੜ ਲਗਾਉਣਗੇ। ਇਹ ਅਭਿਆਨ ਜਿਹੜਾ ਅਸੀਂ ਸਵਾਮੀ ਵਿਵੇਕਾਨੰਦ ਜਯੰਤੀ 12 ਜਨਵਰੀ ਤੋਂ ਲੈ ਕੇ ਸੁਭਾਸ਼ ਚੰਦਰ ਬੋਸ ਜੀ ਦੀ ਜਯੰਤੀ 23 ਜਨਵਰੀ ਤੱਕ ਇਹਨੂੰ ਅਸੀਂ ਇੱਕ ਪਖਵਾੜੇ ਦੇ ਤਹਿਤ ਮਨਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦਾ ਪ੍ਰਤੇਕ ਯੁਵਾ, ਮਾਨਸਾ ਜ਼ਿਲ੍ਹੇ ਦਾ ਪ੍ਰਤੇਕ ਯੁਵਾ ਜਿਹੜਾ ਹੈਗਾ ਐਂਟਰਪ੍ਰੈਨਿਓਰਸ਼ਿਪ ਦੀ ਤਰਫ ਵਧੇ, ਜਿਹਦੇ ਕਾਰਨ ਪੰਜਾਬ ਔਰ ਮਾਨਸਾ ਜ਼ਿਲ੍ਹਾ ਆਰਥਿਕ ਤੌਰ ਤੇ ਸਮਰਿੱਧਸ਼ਾਲੀ ਔਰ ਸ਼ਕਤੀਸ਼ਾਲੀ ਬਣੇ। ਇਹਦੇ ਵਾਸਤੇ ਸਾਨੂੰ ਜਗ੍ਹਾ ਜਗ੍ਹਾ ਜਾ ਕੇ ਅਸੀਂ ਇੱਦਾਂ ਦਾ ਪ੍ਰਚਾਰ ਕਰ ਰਹੇ ਹਾਂ। ਜਿਹੜੇ ਸਾਡੇ ਦੇਸ਼ ਦੇ ਯੁਵਾ ਸ਼ਕਤੀ ਹੈ, ਆਪਣੇ ਪੰਜਾਬ ਦੀ ਯੁਵਾ ਸ਼ਕਤੀ ਹੈ, ਉਹ ਨੌਕਰੀ ਦੀ ਤਰਫ ਭੱਜ ਰਹੀ ਹੈ ਜਾਂ ਫਿਰ ਵਿਦੇਸ਼ਾਂ ਦੀ ਤਰਫ ਭੱਜ ਰਹੀ ਹੈ, ਤਾਂ ਉਹਦਾ ਇੱਕੋ ਹੀ ਕਾਰਨ ਹੈ ਕਿ ਅਗਰ ਜੇ ਇਹਨੂੰ ਅਸੀਂ ਰੋਕਣਾ ਚਾਹੁੰਦੇ ਹਾਂ ਤੇ ਇਹਦਾ ਮੁੱਖ ਉਦੇਸ਼ ਹੈ ਕਿ ਬੱਚੇ ਜਿਹੜੇ ਹੈਗੇ ਆਫਟਰ 10th class ਕੋਈ ਨਾ ਕੋਈ ਆਪਣਾ ਕੰਮ ਕਰਨ। ਤਾਂ ਲਰਨਿੰਗ ਅਰਨਿੰਗ ਇਹਦਾ ਮੁੱਖ ਮੁੱਦਾ ਹੈਗਾ। ਬਾਕੀ ਜਿਹੜੀਆਂ ਵਿਦੇਸ਼ੀ ਕੰਪਨੀਆਂ ਸਾਡੇ ਦੇਸ਼ ਵਿੱਚ ਜਿਨ੍ਹਾਂ ਨੇ ਆਪਣਾ ਇੱਥੇ ਡੇਰਾ ਲਾਇਆ ਹੋਇਆ, ਉਹ ਵਿਦੇਸ਼ੀ ਕੰਪਨੀਆਂ ਨੂੰ ਭਜਾਉਣ ਵਾਸਤੇ ਇਹ ਇੱਕ ਮੁਹਿੰਮ ਵੀ ਹੈਗੀ ਜਿਹੜੀ ਜਨ ਜਨ ਤੱਕ ਪਹੁੰਚਾਈ ਜਾਏਗੀ ਔਰ ਇਹਦੇ ਤਹਿਤ ਜਿਹੜੀ ਸਾਡੀ ਯੁਵਾ ਸ਼ਕਤੀ ਹੈ ਉਹ ਭਵਿੱਖ ਵਿੱਚ ਆਪਣੇ ਇੰਟਰਨੈਸ਼ਨਲ ਕੋਈ ਕੰਪਨੀਆਂ ਬਣਾਉਣ, ਆਪਣੇ ਲੈਵਲ ਤੇ ਖੜ੍ਹੇ ਹੋਣ ਆਰਥਿਕ ਤੌਰ ਤੇ, ਜਿਹਦੇ ਕਾਰਨ ਪੰਜਾਬ ਵਿੱਚੋਂ ਨਸ਼ਾ ਔਰ ਬਾਕੀ ਬੇਰੁਜ਼ਗਾਰੀ ਇਹ ਤੋਂ ਮੁਕਤੀ ਮਿਲੇ। ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਧੰਨਵਾਦ।